ਜਨਾਬ, ਆ ਗੱਡੀ ਕਿਵੇਂ ਚੜ੍ਹ ਗਈ ਇੱਥੇ?
ਉਧਰੋਂ ਯਾਰ।
ਚੜ੍ਹਦੇ ਸੀ ਵੀਰੇ, ਤਾਂ ਚੜ੍ਹ ਗਈ। ਇਹ 'ਚ ਕਿਹੜੀ ਗੱਲ ਆ? ਪੱਤਰਕਾਰ ਠੀਕ ਆ ਫਿਰ, ਇਹ 'ਚ ਕਿਹੜੀ ਗੱਲ ਆ? ਪੱਤਰਕਾਰ ਹੋਊਗਾ, ਡੀਸੀ ਆਪਦੀ ਉਹਦੇ ਵਿੱਚ ਹੋਊਗਾ, ਠੀਕ ਆ, ਲਿਮਟ ਦੇ ਵਿੱਚ। ਪੱਤਰਕਾਰਾਂ ਤੋਂ ਵੀਡੀਓ ਬਣਾ ਲਾ ਯਾਰ। ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈਂ?
ਹੁਣ ਪਰਸਨ
ਚੌਂਕੀ ਕੀਤੀ ਹੋਈ ਹੈ।
ਹੰਡਰ ਪਰਸੈਂਟ।
ਰੇਸ਼ਮ ਜੀ, ਕੀ ਇਹ ਮਾਮਲਾ ਹੈ? ਕੌਣ ਹੈ ਬੰਦਾ ਜਿਹੜਾ ਸ਼ਰਾਬ ਪੀਤੀ ਗੱਡੀ ਚਲਾਈ ਬੈਠਾ, ਕੌਣ ਹੈ?
ਫਿਰ ਵੇਖਦਾ ਵੀ ਕੀ
ਠੀਕ ਹੈ ਜੀ, ਠੀਕ ਹੈ। ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਗੱਡੀ ਹੁਣ ਘੜੋ, ਗੱਡੀ ਕਿਹਦੀ ਹੈ, ਕਿੱਥੋਂ ਖੜੀ ਹੈ?
ਵੇਖਦੇ ਹਾਂ, ਵੇਖਦੇ ਹਾਂ।
ਖੜੋ ਸਰ, ਪਤਾ ਕੀ, ਆਪ ਨੂੰ ਨੌਲੇਜ ਕੋਈ ਨਹੀਂ। ਗੱਡੀ ਖੜੀ ਹੈ।
ਕਿੱਥੇ ਤੈਨਾਤ ਹੈ?
ਕਿੱਥੇ ਤੈਨਾਤੀ ਹੈ ਤੁਹਾਡੀ? ਤੁਸੀਂ ਕੋਈ ਨਸ਼ਾ ਕੀਤਾ ਜੀ?
ਨਾ, ਕੋਈ ਨਸ਼ਾ ਨਹੀਂ।
ਹਾਂਜੀ।
ਨਹੀਂ ਬੰਨੀ ਸਰ?
ਨਹੀਂ ਸਰ, ਪਰ ਸਹੀ ਮਾਨੀ ਮੈਂ ਆਫ ਡਿਊਟੀ ਆ, ਇਹ ਨਹੀਂ ਮੈਂ।
ਕੋਈ ਨਸ਼ਾ ਵਗੈਰਾ ਕੀਤਾ ਹੈ ਜੀ?
ਨਾ, ਕੋਈ ਨਹੀਂ।
ਲੱਗਦਾ ਪਿਆ ਜੀ।
ਤੁਸੀਂ ਮੁਲਾਜ਼ਮ ਹੋ?
ਸਰ, ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ ਸਰ, ਦਸਤਾਰ ਉਹ ਦੇਖਣਾ ਸਰ।
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ, ਇਹ ਕਿੰਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਉਹ ਦੇਖ।
ਨਹੀਂ, ਤੁਸੀਂ ਇੱਥੇ
ਉਹ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਆ।
ਜਨਾਬ, ਆ ਗੱਡੀ ਕਿਵੇਂ ਚੜ੍ਹ ਗਈ ਇੱਥੇ?
ਉਧਰੋਂ ਯਾਰ।
ਚੜ੍ਹਦੇ ਸੀ ਵੀਰੇ, ਤਾਂ ਚੜ੍ਹ ਗਈ। ਇਹ 'ਚ ਕਿਹੜੀ ਗੱਲ ਆ?
ਨਹੀਂ, ਚੜ੍ਹ ਤਾਂ ਗਈ ਆ।
ਬਣਾ ਲਾ ਵੀਡੀਓ, ਬਣਾ ਲਾ ਵੀਰੇ, ਵੀਡੀਓ ਬਣਾ ਲਾ।
ਹਾਂ, ਹਾਂ।
ਜਿਹੜੀ ਬਣਾਉਣੀ।
ਅਸੀਂ ਪੱਤਰਕਾਰ ਆ।
ਪੱਤਰਕਾਰ ਠੀਕ ਆ ਫਿਰ, ਇਹ 'ਚ ਕਿਹੜੀ ਗੱਲ ਆ? ਪੱਤਰਕਾਰ ਹੋਊਗਾ, ਡੀਸੀ ਆਪਦੀ ਉਹਦੇ ਵਿੱਚ ਹੋਊਗਾ, ਠੀਕ ਆ, ਲਿਮਟ ਦੇ ਵਿੱਚ।
ਹਾਂ।
ਹਾਂ, ਪੱਤਰਕਾਰਾਂ ਤੋਂ ਵੀਡੀਓ ਬਣਾ ਲਾ ਯਾਰ, ਬਣਾ ਲਾ ਜਿਹੜੀ ਬਣਾਉਣੀ ਆ। ਗੱਲਾਂ ਜਿਹੜੀਆਂ ਕਰਦੇ ਨੇ ਕਿ ਉਹ ਵੀਡੀਓ ਬਣਾ ਲਾਂਗੇ, ਅਸੀਂ ਐਂ ਕਰਦੇ ਹਾਂ। ਕਰ ਦੋ ਜੋ ਕਰਨਾ, ਫਿਰ ਕੀ ਹੋ ਜੂਗਾ? ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈਂ?
ਫੋਨ ਭੰਨ ਦੇਣਾ।
ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ।
ਹੁਣੇ ਵੇਲੇ ਹੋਊ ਪਰਸਨ।
ਕੀ?
ਇੱਕ ਮਿੰਟ ਇਹ।
ਹਾਂਜੀ।
ਉਹ ਹੁਣੇ ਵੇਲੇ ਹੋਊ, ਹੁਣੇ ਪਰਸਨ ਇਹ ਹੰਡਰ ਪਰਸੈਂਟ।
ਚੌਂਕੀ ਕੀਤੀ ਹੋਈ ਹੈ।
ਆ ਚੌਂਕੀ ਦੇ ਬਾਹਰ ਦੀ ਇਹ ਵੀਡੀਓ ਜੀ। ਆ ਮੁਲਾਜ਼ਮ ਕੋਲ ਦੇਖੋ ਜੀ, ਗੱਡੀ ਜਿਹੜੀ ਹੈ ਡਿਵਾਈਡਰ 'ਚ ਫਸਾਈ ਬੈਠਾ ਵਾ। ਰੇਸ਼ਮ ਜੀ, ਕੀ ਇਹ ਮਾਮਲਾ ਹੈ? ਕੌਣ ਹੈ ਬੰਦਾ ਜਿਹੜਾ ਸ਼ਰਾਬ ਪੀਤੀ ਗੱਡੀ ਚਲਾਈ ਬੈਠਾ, ਕੌਣ ਹੈ? ਕੋਈ ਗੱਲ ਨਹੀਂ।
ਵੀਡੀਓ ਬਣਾ।
ਭਾਈ, ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਪਤਾ ਨਹੀਂ ਸਾਨੂੰ, ਫੋਨ
ਐਸਐਚਓ ਸਾਹਿਬ ਨੇ ਦੱਸਿਆ ਹੋਣਾ।
ਕਹਿੰਦੇ ਸੀ ਲੜਾਈ ਝਗੜਾ ਹੋਇਆ।
ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ।
ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ।
ਹਾਂ।
ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ।
ਹਾਂਜੀ ਹਾਂਜੀ।
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਕੀ ਲੱਗ ਰਿਹਾ
ਦੇਖਦੇ ਆ ਹੁਣ, ਦੇਖਦੇ ਆ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ, ਇਹ ਦੱਸੋ।
ਦੇਖਦੇ ਆ, ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਆ।
ਸਰ, ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ ਜਾਇਜ਼ ਆ?
ਕਿੱਥੇ ਆ? ਦੱਸੋ ਤੇ ਸਹੀ, ਕਿੱਥੇ ਆ?
ਗੱਡੀ ਹੈ ਕਿਹਦੀ ਹੈ ਸਰ?
ਕਿਹੜੀ?
ਉਹ ਗੱਡੀ ਖੜੀ ਹੈ ਜੀ।
ਇਹ ਮੈਂ ਆਇਆ ਵਾਂ, ਮੈਂ ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ।
ਜੀ।
ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ, ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਸਰ, ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ
ਦੇਖ ਲਓ, ਦੇਖ ਲਓ,
ਕਿੰਨਾ? ਕਿੰਨਾ?
ਕਹਿੰਦੇ ਉਹ ਪਿੱਛੇ ਮੁਲਾਜ਼ਮ ਖੜੇ ਆ।
ਕਿਹੜੀ ਗੱਡੀ ਡਿਵਾਈਡਰ ਤੇ ਚੜਾਈ?
ਉਹ ਦੇਖੋ ਸਾਹਮਣੇ ਚੜੀ ਹੋਈ ਆ।
ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ ਆਪਾਂ ਨੂੰ ਕਿਹੜੀ ਗੱਡੀ ਡਿਵਾਈਡਰ, ਆਪਾਂ ਦੇਖ ਲੈਂਦੇ ਆ। ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ 'ਚ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਆ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਉਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ time
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ।
ਤੇ? ਨਹੀਂ, ਤੁਹਾਨੂੰ ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਤੁਸੀਂ ਤਾਂ ਸਵਾਲ ਕਰਨ ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ।
ਕੌਣ ਕੌਣ ਨੇ?
ਹੁਣ ਵੇਖਦਾ ਅਜੇ ਤੇ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਤੇ ਹਾਂ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਦੀ ਚੌਂਕੀ ਦੇ ਮੁਲਾਜ਼ਮ ਹੀ ਨੇ? ਹਾਂ।
ਵੇਖਦੇ ਆ ਹੁਣ, ਮੈਂ ਵੇਖਦਾ ਹੁਣ।
ਇੰਚਾਰਜ ਵੀ ਹੈ।
ਸਰ, ਜਿਹੜੇ ਗੱਡੀ ਜਿਹੜੇ ਗੱਡੀ 'ਚ ਬਹਿ ਕੇ ਆਏ ਆ, ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ। ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ, ਤੁਹਾਡੇ ਸਾਹਮਣੇ, ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ।
ਜੀ।
ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦੱਸਣਾ ਹਨਾ।
ਜੀ। ਠੀਕ ਹੈ।
ਫਿਰ ਵੇਖਦਾ ਵੀ ਕੀ ਗੱਲ
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਗੱਡੀ ਉਹਨਾਂ ਘਰੋਂ ਗੱਡੀ ਕਿਹਦੀ ਹੈ, ਕਿੱਥੇ ਖੜੀ ਹੈ?
ਵੇਖਦੇ ਆ, ਵੇਖਦੇ ਆ।
ਖੜੋ ਖੜੋ ਖੜੋ।
ਗੱਡੀ ਕਿਹਦੀ ਹੈਗੀ ਜੀ ਆ?
ਸਰ, ਪਤਾ ਕੀ, ਆਪ ਨੂੰ ਨੌਲੇਜ ਕੋਈ ਨਹੀਂ। ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ।
ਅੱਛਾ।
ਖੜੋ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ 20 ਨੰਬਰ ਆਉਂਦਾ।
ਤੁਸੀਂ ਕਿੱਥੋਂ ਦੇ, ਕਿੱਥੇ ਕਿੱਥੇ ਤੈਨਾਤ ਹੈਗੇ?
ਕਿੱਥੇ ਤੈਨਾਤੀ ਹੈ ਤੁਹਾਡੀ?
ਸਿਵਲ ਲੱਗੇ।
ਸਿਵਲ ਹਸਪਤਾਲ ਦੀ।
ਬਿਲਕੁਲ ਜੀ।
ਤੇ
ਤੁਸੀਂ ਕੋਈ ਨਸ਼ਾ ਕੀਤਾ ਜੀ?
ਨਾ, ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਆ, ਮੇਰੀ 8 ਤੋਂ 8।
ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ?
ਸ਼੍ਰੀਮਾਨ ਜੀ, ਵਰਦੀ ਪਾਈ ਹੋ।
ਜੀ।
9 ਤੋਂ 9 ਡਿਊਟੀ ਹੈ, ਇਹ ਨਹੀਂ ਮੈਂ ਨਾ, ਕੋਈ ਨਹੀਂ ਕੀਤਾ।
ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਵੇ ਜੀ।
ਤੁਸੀਂ ਮੁਲਾਜ਼ਮ ਹੋ।
ਸਰ, ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ ਸਰ, ਦਸਤਾਰ ਉਹ ਦੇਖਣਾ ਸਰ।
ਕਿੱਥੇ?
ਤੁਸੀਂ ਮੇਰੇ ਪੁੱਛ ਦਸਤਾਰ।
ਹਾਂਜੀ।
ਮੇਰੀ ਪੱਗ ਪਈ ਹੈ।
ਹਾਂਜੀ, ਕਿੱਥੇ?
ਅੰਦਰ ਪਈ, ਅੰਦਰ ਪਈ ਹੈ।
ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ
ਤੁਸੀਂ ਔਨ ਡਿਊਟੀ ਹੋ ਇਸ ਟਾਈਮ?
24 ਘੰਟੇ ਆ, 24 ਘੰਟੇ ਆ।
ਔਨ ਡਿਊਟੀ?
24 ਘੰਟੇ ਆ।
ਡਿਊਟੀ ਤੇ ਹੋ ਨਾ ਇਸ ਟਾਈਮ?
ਬਿਲਕੁਲ, ਔਨ ਡਿਊਟੀ ਹੈ, 24 ਘੰਟੇ ਆ। ਇਹ ਇਹ ਪੁਲਿਸ ਹੈ।
ਫਿਰ ਡਿਊਟੀ ਜ਼ਰੂਰੀ ਹੁੰਦੀ ਹੈ।
ਸ਼੍ਰੀਮਾਨ ਜੀ, ਕੀ ਕਿਉਂ ਸ਼੍ਰੀਮਾਨ ਜੀ ਨਾ ਵੀ
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਇਹ ਮੇਰੀ ਨਹੀਂ, ਉਹ ਹੌਲਾ ਦੀ ਆ।
ਤੁਹਾਡੀ ਕਿੱਥੇ ਆ?
ਮੇਰੀ, ਮੈਂ ਹਾਜ਼ਰ ਹਾਂ।
ਮੈਂ ਤਾਂ ਕੋਈ ਹਾਜ਼ਰ ਉਹਦੀ ਹੌਲੇ ਡਿਊਟੀ ਹੈ।
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਇਹ ਚੌਕੀਦਾਰ ਖੜਾ, ਐਸਐਚਓ ਖੜਾ। ਸਰਦਾਰ ਜੀ, ਮੈਂ ਮੇਰੀ ਨਿਗਰਾਨੀ ਆ।
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ, ਇਹ ਕਿੰਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਪਤਾ ਕੀ, ਆਪ ਦੇਖ ਲੈਂਦੇ ਹਾਂ।
ਨਹੀਂ, ਤੁਸੀਂ ਇੱਥੇ
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਰੁਕਵਾ ਕਰਦਾ।
ਮਾਈਕ ਲੱਗੋ।
ਹੋਰ ਕੋਈ ਲਾ ਦੋ, ਮੈਂ ਦੇਖ ਲੈਂਦੇ ਹਾਂ ਕਿਹੜੇ ਵਾਲੇ ਦੀ ਹੈ, ਡਾਕਟਰ ਦੀ ਹੈ, ਕਿਹਦੀ ਹੈ।
ਠੀਕ ਹੈ ਜੀ।